ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ
ਮਹਿਕਪ੍ਰੀਤ ਕੌਰ।
ਮੈਂ ਕਿੰਨੀ ਖੁਸ਼ੀ ਹੁੰਦੀ ਹੈ ਜੋ ਮੈਰਿਟ ਵਿੱਚ ਨੰਬਰ ਨਾਮ ਆਇਆ, ਕਿਵੇਂ ਦੇਖਦੇ ਹੋ?
ਸਰ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਮੈਰਿਟ ਲਿਸਟ 'ਚ ਨਾਮ ਆਇਆ।
ਇਹਦੇ ਵਿੱਚ ਕਿਹੜੀ ਅਹ, ਮਹੱਤਵਪੂਰਨ ਕਿਹੜੀ ਜਗ੍ਹਾ ਕਿਹਦਾ ਸਹਿਯੋਗ ਦਾ ਨਾਲ?
ਸਰ, ਇੱਥੋਂ ਦੇ ਇੱਥੇ ਟੀਚਰਸ, ਅਧਿਆਪਕ ਸਾਹਿਬਾਨ ਸਾਰਿਆਂ ਦਾ ਬੜਾ ਸਾਥ ਰਿਹਾ ਗਾ। ਇਹਦੇ ਵਿੱਚ ਜਿੱਥੇ ਅਧਿਆਪਕਾਂ ਦਾ ਸਾਥ ਹੈ, ਉੱਥੇ ਮੇਰੇ ਮਾਤਾ ਪਿਤਾ ਦਾ ਵੀ ਬਹੁਤ ਸਾਥ ਹੈ ਅਤੇ ਇੱਥੋਂ ਦਾ ਸਾਰਾ ਸਟਾਫ ਨੂੰ ਮੈਂ ਇੰਨਾ ਧੰਨਵਾਦ ਕਰਦੀ ਹਾਂ ਕਿ ਮਤਲਬ ਕਿ ਮੈਂ ਕਹਿ ਨਹੀਂ ਸਕਦੀ, ਜਿੰਨੇ ਸ਼ਬਦ ਮੈਂ ਕਹਾਂ ਮੇਰੇ ਘੱਟ ਹੈ ਉਹਨਾਂ ਲਈ।
ਸਰ, ਮਨਪ੍ਰੀਤ ਕੌਰ।
ਕਿੰਨੀ ਖੁਸ਼ੀ ਹੁੰਦੀ ਹੈ ਤੇ ਇਹਨਾਂ ਦਾ ਕਾਮਯਾਬ ਕਿਹਨਾਂ ਦਾ?
ਸਰ, ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਰ, ਮੈਂ ਇਹ ਮੁਕਾਮ ਸਿਰਫ ਆਪਣੇ ਟੀਚਰਸ ਦੇ ਕਰਕੇ ਹਾਸਿਲ ਕੀਤਾ ਹੈ। ਜਿੰਨਾ ਮੇਰੇ ਟੀਚਰਸ ਦਾ ਸਹਿਯੋਗ ਹੈ ਇਸ ਵਿੱਚ, ਓਨਾ ਹੀ ਮੇਰੇ ਪੇਰੈਂਟਸ ਦਾ ਵੀ ਹੈ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਲਿਆਂਦਾ ਅਤੇ ਮੈਨੂੰ ਪੂਰੀ ਸਪੋਰਟ ਕੀਤੀ। ਸਰ, ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਕਿ ਮੈਂ ਮੈਰਿਟ ਹਾਸਿਲ ਕੀਤੀ ਹੈ ਅਤੇ ਮੈਂ ਅੱਗੇ ਵੀ ਵਧੀਆ ਕਰਾਂਗੀ।
ਸੁਰੇਖਾ।
ਕਿੰਨੇ ਨੰਬਰ ਆਏ ਤੇ ਮੈਰਿਟ ਵਿੱਚ ਨਾ ਆਏ, ਕਿੰਨੇ?
ਮੇਰੇ ਛੇ ਸੌ ਉਨਤਾਲੀ ਆਊਟ ਆਫ ਛੇ ਸੌ ਪੰਜਾਹ ਆਏ, ਅਠਾਨਵੇਂ ਪਰਸੈਂਟ, ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਐਂਡ ਜੋ ਵੀ ਅੱਜ ਮੈਂ ਹਾਸਿਲ ਕੀਤਾ ਹੈ, just because of my parents, teachers and ਜਿਨ੍ਹਾਂ ਨੇ ਵੀ, ਜਿ- ਜਿਹੜਾ ਵੀ ਕੋਈ ਵਿਅਕਤੀ ਜਿਹਨੇ ਵੀ ਸਾਨੂੰ ਮੋਟੀਵੇਟ ਕੀਤਾ, ਸਾਰਿਆਂ ਦਾ ਮੈਂ ਬਹੁਤ ਬਹੁਤ thanks ਕਰਦੀ ਹਾਂ। ਉਹਨਾਂ ਦੀ ਵਜ੍ਹਾ ਨਾਲ ਮੈਂ ਅੱਜ ਇੱਥੇ ਪਹੁੰਚੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਲ ਮਹਿਰਾਲ ਹੈ, ਪ੍ਰਿੰਸੀਪਲ ਮੈਰੀਟੋਰੀਅਸ ਸਕੂਲ ਤਲਵਾੜਾ। ਅ, ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਸਕੂਲ ਦੇ ਦਸਵੀਂ ਕਲਾਸ ਦੇ ਨਤੀਜੇ ਜਿਹੜੇ ਆਏ ਆ, ਉਹਦੇ ਵਿੱਚ ਗਿਆਰਾਂ ਬੱਚੇ ਮੈਰਿਟ ਵਿੱਚ ਸਥਾਨ ਹਾਸਲ ਕਰਨ ਵਿੱਚ ਸਕਸੈਸਫੁਲ ਹੋਏ ਆ। ਸੋ ਏਡੀ ਵੱਡੀ ਅਚੀਵਮੈਂਟ ਲਈ ਮੈਂ ਆਪਣੇ ਸਾਰੇ ਟੀਚਰ, ਟੀਚਿੰਗ ਸਟਾਫ ਦਾ, ਸਾਰੇ ਸਪੋਰਟ ਸਟਾਫ ਦਾ, ਜਿਹੜੇ ਸਾਡੇ ਨਾਲ ਜੁੜੇ ਜਿੰਨੇ ਵੀ ਅ, ਪੁਰਾਣੇ ਸਟਾਫ ਮੈਂਬਰ ਹੈ, ਜਿੱਦਾਂ ਅੱਜ ਮੈਡਮ ਸੁਰੇਸ਼ ਕੁਮਾਰੀ ਆਏ ਹੈ, ਇਹਨਾਂ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਤੇ ਬੜੀ ਇਹਨਾਂ ਨੇ ਮਿਹਨਤ ਕਰਵਾਈ ਹੈ ਤੇ ਬੱਚਿਆਂ ਦੇ ਉੱਤੇ ਜਿਹੜਾ ਕੰਮ ਕੀਤਾ ਉਹਦਾ ਫਰੂਟ ਅੱਜ ਮਿਲਿਆ ਸਾਨੂੰ ਵੀ ਗਿਆਰਾਂ ਮੈਰਿਟਾਂ ਹੀ ਹਾਸਲ ਕੀਤੀਆਂ, ਜੋ ਕਿ ਆਪਣੇ ਆਪ 'ਚ ਇੱਕ ਬੜਾ ਵੱਡਾ ਕੀਰਤੀਮਾਨ ਹੈ। Thank.
Sir, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੀ ਸੀ ਅਤੇ ਬੱਚਿਆਂ ਨੇ ਸਾਡਾ ਨਾਮ ਰੋਸ਼ਨ ਕੀਤਾ, ਗਿਆਰਾਂ ਮੈਰਿਟਸ ਲਈਆਂ। ਇਹਨਾਂ ਨੇ ਆਪਣੇ ਮਾਪਿਆਂ ਦਾ, ਸਕੂਲ ਦਾ, ਸਾਡੇ ਪ੍ਰਿੰਸੀਪਲ ਸਰ ਸੁਨੀਲ ਮਹਿਰਾਲ ਜੀ ਦਾ ਪੂਰਾ ਹੀ ਪੂਰੇ ਇਲਾਕੇ ਦੇ ਵਿੱਚ ਨਾਮ ਰੋਸ਼ਨ ਕੀਤਾ। ਸਾਨੂੰ ਬੜੀ ਖੁਸ਼ੀ, ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਬੱਚਿਆਂ ਦੀ ਮਿਹਨਤ ਜਿਹੜੀ ਆ ਉਹ ਅੱਜ ਰੰਗ ਲਿਆਈ ਆ। ਸ਼ੁਕਰੀਆ।